ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹਿੰਦੂ ਧਰਮ ਦੇ ਵਿੱਚ ਨਰਾਤਰਿਆਂ ਦਾ ਸਮਾਂ ਬਹੁਤ ਮਹੱਤਵ ਸਮਾਂ ਮੰਨਿਆ ਜਾਂਦਾ। ਧਾਰਮਿਕ ਭਾਵਨਾਵਾਂ ਦੇ ਅਨੁਸਾਰ ਇੰਨੀ ਦਿਨੀ ਦੇਵੀ ਦੁਰਗਾ ਦੇ ਨੌ ਰੂਪਾਂ ਦੇ ਵਿੱਚ ਪੂਜਾ ਕਰਨ ਦੇ ਨਾਲ, ਵਿਧੀ ਵਿਧਾਨ ਦੇ ਨਾਲ ਜੇ ਪੂਜਾ ਕਰੀਏ ਤਾਂ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਜਾਂਦੀਆਂ ਨੇ। ਅਤੇ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਸਾਲ ਦੇ ਵਿੱਚ ਦੋ ਵਾਰ ਨਰਾਤਰੇ ਨੇ ਜਿਹੜੇ ਆਉਂਦੇ ਨੇ ਔਰ ਹੁਣ ਨੇ ਜਿਹੜੇ ਚੇਤ ਦੇ ਨਰਾਤੇ ਚੱਲਦੇ ਨੇ। ਆ ਤਾਂ ਅਸੀਂ ਮੰਦਿਰ 'ਚ ਪਹੁੰਚੇ ਹਾਂ, ਪੰਡਿਤ ਜੀ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦੀ ਮਹੱਤਤਾ ਕੀ ਹੈ, ਅਸ਼ਟਮੀ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ, ਕਿਉਂ ਕੰਜਕ ਪੂਜਨ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਸਵਾਲ ਹੈ ਜਿਹੜੇ ਹਮੇਸ਼ਾ ਹੀ ਕਿਸੇ ਨਾ ਕਿਸੇ ਦੇ ਦਿਲ 'ਚ ਜ਼ਰੂਰ ਆਏ ਹੋਣਗੇ ਤੇ ਉਹਨਾਂ ਸਵਾਲਾਂ ਨੂੰ ਕਲੀਅਰ ਕਰਨਾ, ਸਵਾਲਾਂ ਦੇ ਜਵਾਬ ਦੇਣਾ ਕਿਤੇ ਨਾ ਕਿਤੇ ਸਾਡੇ ਲਈ ਬੇਹੱਦ ਜ਼ਰੂਰੀ ਬਣ ਜਾਂਦਾ ਹੈ। ਨਮਸਤੇ ਜੀ।
ਨਮਸਤੇ ਜੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਜੀ ਲక్ష్ਮੀ ਜਿੰਦਲ, ਸ਼ਿਵ ਮੰਦਰ ਚੋਂ ਬੋਲਦੀ ਹਾਂ ਜੀ।
ਠੀਕ ਹੈ ਜੀ।
ਮੇਰਾ ਨਾਮ ਹੈ ਲక్ష్ਮੀ ਜਿੰਦਲ, ਮੈਂ ਲੇਡੀਜ਼ ਮਹਿਲਾ ਮੰਡਲ ਦੀ ਪ੍ਰਧਾਨ ਹਾਂ ਜੀ।
ਠੀਕ ਹੈ ਜੀ। ਅੱਛਾ, ਨਰਾਤਿਆਂ ਦੀ ਖਾਸ ਤੌਰ ਤੇ ਮਹੱਤਤਾ ਜਿਹੜੀ ਹਿੰਦੂ ਧਰਮ ਦੇ ਵਿੱਚ ਮੰਨੀ ਜਾਂਦੀ ਹੈ ਔਰ ਨੌ ਦਿਨ ਦੇਵੀ ਮਾਂ ਦੇ ਅਲੱਗ-ਅਲੱਗ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਲੋਕ ਮੰਨਦੇ ਨੇ ਕਿ ਦੇਵੀ ਮਾਂ ਦੀ ਪੂਰੇ ਵਿਧੀ ਵਿਧਾਨ ਦੇ ਨਾਲ ਪੂਜਾ ਕਰਨ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ,
ਔਰ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦੀ ਕੀ ਮਹੱਤਤਾ ਹੈ?
ਨਰਾਤਿਆਂ ਦੇ ਮਹੱਤਵ ਹੈ ਜੀ, ਨਰਾਤੇ ਤਾਂ ਮਨਾਏ ਜਾਂਦੇ ਆ ਕਿ ਮਾਤਾ ਦੇ ਜਿਹੜੇ ਜਦੋਂ ਸਤੀ ਮਾਤਾ ਮਤਲਬ ਹਵਨ ਚ ਕੁ- ਕੁੱਦੀ ਸੀ ਨਾ, ਤੇ ਸ਼ਿਵ ਜੀ ਨੇ ਕੀਤਾ ਸੀ, ਤਾਂਡਵ ਕੀਤਾ ਸੀ, ਫਿਰ ਉਹਨਾਂ ਦੇ ਰੂਪ ਸੀ ਜਿਹੜੇ ਉਹ ਡਿੱਗੇ ਸੀਗੇ, ਅੰਗ ਡਿੱਗੇ ਸੀ ਪੂਰੇ, ਤੇ ਉਹ ਸਾਰੇ ਇਹ ਹੋ ਗਏ ਸੀ, ਉਹ ਪੀਠ ਬਣ ਗਏ ਸੀ, ਸ਼ਕਤੀ ਪੀਠ।
ਜੀ।
ਇਸ ਕਰਕੇ ਉਹ ਸਾਰੀਆਂ ਮਾਤਾ ਦੀ ਪੂਜਾ ਹੁੰਦੀ ਹੈ ਨਰਾਤਿਆਂ ਦੇ ਵਿੱਚ, ਨਰਾਤਿਆਂ 'ਚ ਹੀ ਹੁੰਦੀ ਹੈ ਪੂਜਾ।
ਅੱਛਾ ਜੀ। ਜੀ। ਜੀ।
ਪਹਿਲੇ ਹੀ ਪਹਿਲੇ ਨਰਾਤੇ ਹੁੰਦੀ ਹੈ ਸ਼ੈਲਪੁੱਤਰੀ ਮਾਂ ਦੀ ਪੂਜਾ, ਦੂਜੇ ਨਰਾਤੇ ਹੁੰਦੀ ਹੈ ਬ੍ਰਹਮਚਾਰਨੀ ਮਾਤਾ ਦੀ, ਤੀਜੇ ਨਰਾਤੇ ਹੁੰਦੀ ਹੈ ਚੰਦਰ ਘੰਟਾ ਮਾਤਾ ਦੀ, ਚੌਥੇ ਨਰਾਤੇ ਹੁੰਦੀ ਹੈ ਕੁਸ਼ਮਾਂਡਾ ਮਾਤਾ ਜੀ ਦੀ, ਔਰ ਪੰਜਵੇਂ ਨਰਾਤੇ ਅਸ਼ਕੰਦਾ ਮਾਤਾ ਜੀ, ਛੇਵੇਂ ਨਰਾਤੇ ਕਾਤਿਆਇਨੀ ਮਾਤਾ ਜੀ, ਸੱਤਵੇਂ ਨਰਾਤੇ ਕਾਲ ਰਾਤਰੀ ਮਾਤਾ ਜੀ, ਔਰ ਅੱਠਵੇਂ ਨਰਾਤੇ ਮਹਾਗੌਰੀ, ਔਰ ਨੌਵੀਂ ਸਿੱਧੀ ਦਾਤਰੀ ਮਾਤਾ ਜੀ।
ਹੂੰ। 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 ਜੀ। ਹੂੰ। ਹੂੰ।
ਕਈ ਲੋਕ ਅਸ਼ਟਮੀ ਨੂੰ ਕੜਾਈ ਕਰਦੇ ਆ, ਅਸ਼ਟਮੀ ਮਨਾਉਂਦੇ ਆ, ਕਈ ਲੋਕ ਨੌਮੀ ਨੂੰ ਕਰਦੇ ਆ ਜੀ।
ਹੂੰ। ਜੀ।
ਹਾਂ,
ਅ, ਜੇ ਪੁੱਛਿਆ ਜਾਵੇ ਸੱਤਵੇਂ ਨਰਾਤਰੇ ਤੁਸੀਂ ਕਿਹਾ ਕਿ ਕਾਲਰਾਤਰੀ ਮਾਂ ਦੀ ਪੂਜਾ ਕੀਤੀ ਜਾਂਦੀ ਹੈ। ਅੱਛਾ, ਪੂਜਾ ਕਰਨ ਦਾ ਕੋਈ ਵਿਧੀ ਵਿਧਾਨ ਹੈਗਾ ਆ?
ਹਾਂਜੀ ਹਾਂਜੀ ਹਾਂਜੀ, ਕਾਲੀ ਮਾਤਾ ਦਾ ਬਹੁਤ ਜ਼ਿਆਦਾ ਹੈ। ਕਾਲੀ ਮਾਤਾ ਦੀ ਪੂਜਾ ਹੁੰਦੀ ਹੈ ਨਾ ਸੱਤਵੇਂ ਨਰਾਤਰੇ, ਔਰ ਕਾਲੀ ਮਾਤਾ ਚੰਡ ਮੁੰਡ ਨੂੰ ਮਾਰਿਆ ਸੀ ਉਹਨਾਂ ਨੇ, ਉਹਨਾਂ ਦਾ ਚਾਮੁੰਡਾ ਵੀ ਹੈਗਾ ਉਹਨਾਂ ਦਾ ਸਥਾਨ, ਚਾਮੁੰਡਾ ਵੀ ਕਹਿੰਦੇ ਆ ਉਹਨਾਂ ਨੂੰ ਤੇ ਕਾਲੀ ਮਾਤਾ ਵੀ ਕਹਿੰਦੇ ਆ।
ਹੂੰ। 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 ਅੱਛਾ।
ਤੇ ਉਹਨਾਂ ਦਾ ਮੰਤਰ ਹੈ ਸਰਵ ਮੰਗਲ ਮਾਂਗਲੇ ਸ਼ਿਵੇ ਸਵਾਰਥ ਸਾਧਕੇ ਸ਼ਰਨੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਅੱਛਾ, ਮਾਤਾ ਦੀ ਆਪਾਂ ਪੂਜਾ ਕਰ ਸਕਦੇ ਹਾਂ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਜੀ ਇੱਕ ਤਾਂ ਸ਼ੁੱਧ ਹੋਣਾ ਚਾਹੀਦਾ ਲੇਡੀਜ਼ ਨੂੰ, ਜੋ ਦਿਨ ਮਤਲਬ ਆਉਂਦੇ ਆ ਦਿਨ ਉਹਨਾਂ ਵਿੱਚ ਪੂਜਾ ਨਹੀਂ ਕਰਨੀ ਚਾਹੀਦੀ।
ਹੂੰ। ਹੂੰ। ਹੂੰ।
ਬਾਕੀ ਦੂਜਾ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਨਾਨ ਵੈਜ ਵਗੈਰਾ ਦਾ ਪਰਹੇਜ਼ ਪੂਰਾ ਕਰਨਾ ਚਾਹੀਦਾ, ਲਸਣ ਪਿਆਜ਼ ਦਾ ਪਰਹੇਜ਼ ਪੂਰਾ ਕਰਨਾ ਚਾਹੀਦਾ, ਪੂਰੀ ਵਿਧੀ ਵਿਧਾਨ ਦੇ ਹਿਸਾਬ ਨਾਲ ਪੂਜਾ ਕਰਨੀ ਚਾਹੀਦੀ ਹੈ।
ਹੂੰ। ਹੂੰ।
ਸਾਫ ਸਫਾਈ ਰਹਿਣੀ ਚਾਹੀਦੀ ਹੈ ਘਰ 'ਚ ਪੂਰੀ।
ਹੂੰ।
ਨੌ ਦਿਨ ਜੋਤ ਜਗਣੀ ਚਾਹੀਦੀ ਹੈ, ਨਾਰੀਅਲ ਫਿਰ ਬਣਾਉਣਾ ਚਾਹੀਦਾ, ਕਲਸ਼ ਬਣਾਉਣਾ ਚਾਹੀਦਾ ਨਾਲ।
ਅੱਛਾ। ਜੀ ਜੀ। ਜੀ ਜੀ, ਮੈਂ ਇਹ ਪੁੱਛਣਾ ਚਾਹੁੰਦੀ ਸੀ ਕਿ ਜਿਵੇਂ ਨੌ ਨਰਾਤਰੇ ਹੁੰਦੇ ਨੇ, ਅ, ਸਭ ਦੀ ਪੂਜਾ ਇੱਕੋ ਹੀ ਤਰੀਕੇ ਦੇ ਨਾਲ ਹੁੰਦੀ ਹੈ ਜਾਂ ਫਿਰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਮਾਂ ਦੇਵੀ ਦੇ ਪੂਜਾ ਕੀਤੀ ਜਾਂਦੀ ਹੈ?
ਨਹੀਂ, ਪੂਜਾ ਇੱਕੋ ਤਰੀਕੇ ਨਾਲ ਹੁੰਦੀ ਹੈ, ਪਰ ਭੋਗ ਅਲੱਗ-ਅਲੱਗ ਲੱਗਦੇ ਆ।
ਭੋਗ ਅੱਡ ਅੱਡ ਲੱਗਦੇ ਨੇ, ਉਹਦੇ ਬਾਰੇ ਦੱਸੋਗੇ ਥੋੜਾ ਜਿਹਾ?
ਹਾਂ, ਭੋਗ ਜੀ ਪਹਿਲੇ ਦਿਨ ਦੁੱਧ ਦਾ ਲੱਗਦਾ ਹੈ ਸ਼ੈਲਪੁੱਤਰੀ ਮਾਂ ਨੂੰ, ਦੂਜੇ ਦਿਨ ਪਤਾਸਿਆਂ ਦਾ ਲੱਗਦਾ ਹੈ।
ਹੂੰ ਹੂੰ। ਅੱਛਾ ਜੀ।
ਹਾਂਜੀ, ਤੀਸਰੇ ਦਿਨ ਉਹਨਾਂ ਨੂੰ ਲੱਗਦਾ ਹੈਗਾ ਸ਼ਹਿਦ ਦਾ, ਚੌਥੇ ਦਿਨ ਉਹਨਾਂ ਨੂੰ ਲੱਗਦਾ ਮਾਲਪੂੜੇ ਦਾ।
ਹੂੰ। ਅੱਛਾ ਜੀ।
ਹਾਂ, ਪੰਜਵੇਂ ਦਿਨ ਕੇਲੇ ਦਾ, ਛੇਵੇਂ ਦਿਨ ਕੋਈ ਵੀ ਫਰੂਟ ਲਗਾ ਸਕਦੇ ਹਾਂ ਆਪਾਂ ਕੋਈ ਵੀ, ਤੇ ਸੱਤਵੇਂ ਦਿਨ ਪਾਨ ਦਾ, ਪਾਨ ਵੀ ਜ਼ਰੂਰੀ ਹੈ।
ਹੂੰ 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 ਕਾਲ ਰਾਤਰੀ ਮਾਂ ਵਾਲੇ।
ਹਾਂਜੀ ਹਾਂ, ਪਾਨ, ਮਿੱਠਾ ਪਾਨ ਚੜ੍ਹਦਾ ਹੈ। ਤਾਂ ਅਸ਼ਟਮੀ ਨੂੰ ਤਾਂ ਪਤਾ ਹੀ ਹੈ ਆਪਾਂ ਨੂੰ, ਹਲਵਾ ਪੂਰੀ ਚਨੇ ਉਹਦਾ ਭੋਗ ਲੱਗਦਾ ਹੈ।
ਹੂੰ। ਹਾਂਜੀ। ਹੂੰ ਹੂੰ। ਅੱਛਾ, ਕਈ ਲੋਕ ਅਸ਼ਟਮੀ ਵਾਲੇ ਦਿਨ ਕੰਜਕ ਪੂਜਾ ਕਰਦੇ ਆ, ਕੰਜਕ ਪੂਜਾ ਦੀ ਕੀ ਮਹੱਤਤਾ, ਕਿਉਂ ਕੀਤੀ ਜਾਂਦੀ ਹੈ?
ਤੇ ਕੰਜਕ ਪੂਜਾ ਜੀ ਦੇਖੋ, ਛੋਟੀ ਮਾਤਾ ਕੰਜਕਾਂ ਦੇ ਰੂਪ ਚ ਆਉਂਦੀ ਹੈ ਘਰ, ਇਸ ਕਰਕੇ ਕੰਜਕਾਂ ਜ਼ਰੂਰੀ ਹੈ ਪੂਜਣੀਆਂ।
ਹੂੰ।
ਮਾਤਾ ਆਉਂਦੀ ਹੈ ਨਾ ਜਦੋਂ ਘਰ ਵਿੱਚ, ਜੇ ਆਪਾਂ ਕੰਜਕਾਂ ਨਹੀਂ ਪੂਜਦੇ ਤਾਂ ਮਾਤਾ ਨਹੀਂ ਆਉਂਦੀ, ਮਾਤਾ ਖੁਸ਼ ਹੁੰਦੀ ਹੈ।
ਆ ਸੰਪੂਰਨ ਨਹੀਂ ਹੁੰਦੇ,
ਹਾਂ, ਨਰਾਤੇ ਪੂਰੇ ਨਹੀਂ ਹੁੰਦੇ ਫਿਰ।
ਨਰਾਤੇ ਪੂਰੇ ਨਹੀਂ ਹੁੰਦੇ।
ਨਹੀਂ ਨਹੀਂ, ਪੂਰੇ ਨਹੀਂ ਹੁੰਦੇ। ਜਿਹੜੇ ਵਰਤ ਰੱਖਦੇ ਆ ਆਪਾਂ, ਵਰਤ ਪੂਰੇ ਨਹੀਂ ਹੁੰਦੇ ਫਿਰ, ਇਸ ਕਰਕੇ।
ਹੂੰ ਹੂੰ। ਅੱਛਾ, ਥੋੜਾ ਜਿਹਾ ਦੱਸੋਗੇ ਕਿ ਜਦੋਂ ਆਪਾਂ ਕੰਜਕ ਪੂਜਨ ਕਰਦੇ ਉਦੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕੀ ਆਪਾਂ ਖਾਣੇ 'ਚ ਬਣਾ ਸਕਦੇ ਹਾਂ? ਕਿਉਂਕਿ ਅੱਜ ਬਹੁਤ ਸਾਰੇ ਲੋਕ ਨੇ ਜਿਵੇਂ ਜਿਹੜੀਆਂ ਕੰਜਕਾਂ ਨੂੰ ਬਿਠਾਉਂਦੇ ਨੇ, ਛੋਟੀਆਂ ਕੰਜਕਾਂ ਨੂੰ, ਛੋਟੀਆਂ ਬੱਚਿਆਂ ਨੂੰ, ਉਹਨਾਂ ਨੂੰ ਕੁਝ ਚੀਜ਼ਾਂ ਲੈ ਕੇ ਦੇ ਦਿੰਦੇ ਨੇ, ਕਿ ਉਹ ਸਾਰਾ ਕੁਝ ਜਾਇਜ਼ ਆ, ਸਹੀ ਆ ਉਹ?
ਹਾਂਜੀ ਹਾਂਜੀ, ਜਾਇਜ਼ ਤਾਂ ਨਹੀਂ ਹੈ ਜੀ। ਜਿਹੜੀਆਂ ਦੇਖੋ ਚੁੰਨੀਆਂ ਦਿੰਦੇ ਆ, ਉਹ ਛੋਟ ਛੋਟ ਚੁੰਨੀ ਦਿੰਦੇ ਆ ਬੱਚਿਆਂ ਨੂੰ, ਪਰ ਉਹ ਚੁੰਨੀ ਕੰਮ ਨਹੀਂ ਆਉਂਦੀ, ਉਹ ਫਿਰ ਬਾਅਦ ਵਿੱਚ ਪੈਰਾਂ ਵਿੱਚ ਰੁਲਦੀ ਰਹਿੰਦੀ ਹੈ।
ਹੂੰ ਹੂੰ ਹੂੰ
ਇਸ ਲਈ ਜਿੱਥੋਂ ਤੱਕ ਹੈ ਕਿ ਕੰਜਕਾਂ ਨੂੰ ਉਹ ਚੀਜ਼ ਦਿਓ ਜਿਹੜੀ ਵਾਪਰ ਚ ਆ ਜਾਵੇ।
ਹੂੰ
ਜਿੱਦਾਂ ਚੂੜੀ ਪਾਤੀ, ਚਲੋ ਚੂੜੀ ਕੰਮ ਚ ਆ ਜਾਊ, ਜਾਂ ਪੈਨਸਲ ਕਾਪੀ ਦੇ ਦਿੱਤੀ, ਬੱਚੇ ਦੀ ਪੜ੍ਹਾਈ ਦੇ ਕੰਮ ਆਊਗੀ।
ਹੂੰ ਹੂੰ।
ਵੀ ਬਾਕੀ ਬੇਕਾਰ ਚੀਜ਼ਾਂ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਕੋਈ ਫਾਇਦਾ ਨਹੀਂ ਹੈਗਾ।
ਹਾਂਜੀ ਹਾਂਜੀ
ਅੱਛਾ, ਕੰਜਕ ਪੂਜਕ ਤੋਂ ਕਹਿ ਸਕਦੇ ਹਾਂ ਵੀ ਪਹਿਲਾਂ ਜਦੋਂ ਕੰਜਕ ਪੂਜਨ ਕਰਨ ਤੋਂ ਪਹਿਲਾਂ ਖੁਦ ਇਸ਼ਨਾਨ ਕਰਨਾ ਚਾਹੀਦਾ, ਕੀ ਉਹਦਾ ਪ੍ਰੋਸੀਜਰ ਥੋੜਾ ਦੱਸੋਗੇ ਕਿ ਕੀ ਬਣਾ ਸਕਦੇ ਹਾਂ?
ਹਾਂ ਹਾਂਜੀ, ਇਸ਼ਨਾਨ ਕਰਕੇ ਸਵੇਰੇ ਸ਼ੁੱਧ ਹੋ ਕੇ ਨਵੇਂ ਕੱਪੜੇ ਪਾ ਕੇ, ਆਪਣੇ ਵੀ ਸ਼ੁੱਧ ਧੋਤੇ ਹੋਏ ਕੱਪੜੇ ਪਾ ਕੇ ਫਿਰ ਕੰਜਕ ਪੂਜਨ ਕਰਨੇ ਚਾਹੀਦੇ। ਕੰਜਕਾਂ ਦੇ ਪੈਰ ਧੁਲਾਣੇ ਚਾਹੀਦੇ ਆ ਪਹਿਲਾਂ, ਫਿਰ ਉਹਨਾਂ ਨੂੰ ਆਸਣ ਦੇਣਾ ਚਾਹੀਦਾ।
ਹੂੰ
ਆਸਣ ਦੇ ਕੇ ਉਹਨਾਂ ਦੇ ਮੌਲੀ ਬੰਨਣੀ ਚਾਹੀਦੀ ਹੈ, ਕੋਈ ਘੁੰਗਰੂ ਵਾਲੀ ਬੰਨ੍ਹ ਲੈਂਦਾ, ਕੋਈ ਸਾਦੀ ਮੌਲੀ ਬੰਨ੍ਹ ਦਿੰਦਾ।
ਹੂੰ
ਫਿਰ ਤਿਲਕ ਕਰਨਾ ਚਾਹੀਦਾ।
ਹੂੰ ਹੂੰ।
ਉਸ ਤੋਂ ਬਾਅਦ ਕੰਜਕਾਂ ਨੂੰ ਆਪਣਾ ਹਲਵਾ, ਚਨਾ, ਪੂਰੀ, ਉਹ ਵੀ ਬਿਨਾਂ ਪਿਆਜ਼ ਲਸਣ ਦੇ, ਬਿਨਾਂ ਪਿਆਜ਼ ਲਸਣ ਦੇ।
ਅੱਛਾ, ਉਹ ਵੀ ਬਿਨਾਂ ਪਿਆਜ਼ ਲਸਣ ਤੋਂ ਹੋਣਾ ਚਾਹੀਦਾ ਹੈ।
ਹਾਂਜੀ, ਬਿਲਕੁਲ ਜੀਰੇ ਦਾ ਤੜਕਾ ਲਗਾ ਕੇ ਚਨਿਆਂ ਨੂੰ ਔਰ ਹਲਵਾ ਆਪਣਾ ਸਾਦਾ।
ਹੂੰ
ਵੈਸੇ ਸਾਡੇ ਜਿਹੜਾ ਅਸੀਂ ਬਾਣੀਏ ਆ, ਸਾਡੇ 'ਚ ਕੜਾਹ ਜੋ ਹਲਵਾ ਬਣਦਾ ਉਹ ਆਟੇ ਦਾ ਬਣਦਾ, ਪਰ ਕਈ ਲੋਕ ਅੱਜ ਕੱਲ੍ਹ ਸੂਜੀ ਦਾ ਬਣਾਉਂਦੇ ਆ, ਪਰ ਜਿੱਥੋਂ ਤੱਕ ਮਹੱਤਵ ਹੈਗਾ ਆਟੇ ਦਾ ਹੀ।
ਹੂੰ ਹੂੰ ਹੂੰ। ਆਟੇ ਦਾ ਹੀ ਬਣਨਾ ਚਾਹੀਦਾ ਹੈ।
ਹਾਂਜੀ, ਆਟੇ ਦਾ ਹੀ ਬਣਨਾ ਚਾਹੀਦਾ ਹੈ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਕੰਜਕ ਪੂਜਨ ਤੋਂ ਬਿਨਾਂ ਨਰਾਤੇ ਆ ਜਿਹੜੇ ਪੂਰੇ ਨਹੀਂ ਹੁੰਦੇ, ਹਨਾ?
ਹਾਂਜੀ ਹਾਂਜੀ।
ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਨਰਾਤੇ ਰੱਖਦੇ ਆ ਪਰ ਕੰਜਕਾਂ ਦਾ ਸਮਾਨ ਮੰਦਿਰ 'ਚ ਜਾ ਕੇ ਦੇ ਕੇ ਆਉਂਦੇ ਆ।
ਮੰਦਰਾਂ 'ਚ ਕੰਜਕਾਂ ਹੋਣ ਤਾਂ ਫਿਰ ਮੰਦਿਰ 'ਚ ਵੀ ਦੇ ਸਕਦੇ ਆ।
ਦੇ ਸਕਦੇ ਆ, ਕੋਈ ਵਹਿਮ ਨਹੀਂ ਹੈਗਾ।
ਹਾਂਜੀ, ਮੰਦਿਰ 'ਚ ਨਹੀਂ ਨਹੀਂ ਦੇ ਅੱਜ ਕੱਲ ਏਦਾਂ ਨਾ ਵੀ ਕੁੜੀਆਂ ਘੱਟ ਹੈ, ਮਿਲਦੀਆਂ ਨਹੀਂ ਘਰਾਂ 'ਚ।
ਹੂੰ
ਫਿਰ ਅੱਜ ਕੱਲ ਕੰਮ ਧੰਦੇ ਦੇ ਵਿੱਚ ਤੁਹਾਨੂੰ ਪਤਾ ਡਿਊਟੀਆਂ ਦੇ ਟਾਈਮ ਹੋ ਜਾਂਦੇ ਆ, ਕੰਜਕਾਂ ਮਿਲਦੀਆਂ ਨਹੀਂ। ਫਿਰ ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਕਰ ਲਈਏ, ਜਿੰਨੀ ਜਲਦੀ ਹੋ ਸਕੇ ਜਲਦੀ ਕਰ ਲਈਏ।
ਹੂੰ ਹੂੰ
ਇਸ ਕਰਕੇ ਫਿਰ ਮੰਦਿਰ 'ਚ ਕੰਜਕਾਂ ਕਈ ਵਾਰੀ ਬਾਹਰ ਬੈਠੀਆਂ ਹੁੰਦੀਆਂ, ਫਿਰ ਬਾਹਰ ਉਹਨਾਂ ਨੂੰ ਦੇ ਦਿੰਦੇ ਆ।
ਹੂੰ ਅੱਛਾ, ਬਸ ਇੱਕ ਲਾਸਟ ਗੱਲ, ਕਹਿੰਦੇ ਅ, ਕੋਈ ਅ, ਬਹੁਤ ਸਾਰੇ ਲੋਕ ਪੁੱਛਣਾ ਚਾਹੁੰਦੇ ਸੀ ਕਿ ਕਿਹੜੇ ਮੰਤਰ ਦਾ ਅਸੀਂ ਜਾਪ ਕਰ ਸਕਦੇ ਹਾਂ ਕਿ ਮਾਤਾ ਰਾਣੀ ਦੀ ਸਾਡੇ ਤੇ ਕਿਰਪਾ ਹੋ ਜਾਏ।
ਆ ਯਹੀ ਮੰਤਰ ਜੀ, ਸਰਵ ਮੰਗਲ ਮਾਂਗਲੇ ਸ਼ਿਵੇ ਸਵਰ ਸਾਧ ਕੇ ਸ਼ਰਨੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
ਆ ਸੋ ਅਸੀਂ ਮੰਦਿਰ 'ਚ ਪਹੁੰਚੇ ਸੀ, ਨਰਾਤਿਆਂ ਦੀ ਮਹੱਤਤਾ ਜਾਣੀ ਸੀ, ਅਸ਼ਟਮੀ ਦੀ ਮਹੱਤਤਾ ਜਾਣੀ ਸੀ ਔਰ ਖਾਸ ਕਰਕੇ ਕੰਜਕ ਪੂਜਨ ਕਿਉਂ ਕੀਤੀ ਜਾਂਦੀ ਹੈ, ਅ, ਕਿਉਂਕਿ ਨਰਾਤੇ ਦੇ ਦਿਨ ਚੱਲਦੇ ਆ। ਖਾਸ ਕਰਕੇ ਹਿੰਦੂ ਧਰਮ ਦੇ ਵਿੱਚ ਨਰਾਤਿਆਂ ਦਾ ਬਹੁਤ ਹੀ ਇੱਕ ਮਹੱਤਵ ਮੰਨਿਆ ਜਾਂਦਾ। ਇਹ ਸਮਾਂ ਹੁੰਦਾ ਬੜਾ ਅ, ਮਹੱਤਵਪੂਰਨ ਰੱਖਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਕਿਤੇ ਨਾ ਕਿਤੇ ਕੰਜਕ ਪੂਜਨ ਨੂੰ ਲੋਕੀ ਪਹਿਲ ਦਿੰਦੇ ਆ। ਅ, ਸੋ ਪੂਰੀ ਵੀਡੀਓ ਨੂੰ ਦੇਖ ਲੈਣਾ, ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਦੀ ਜਾਣਕਾਰੀ ਤੁਹਾਨੂੰ ਸੁਣਨ ਨੂੰ ਮਿਲੇਗੀ। ਅ, ਤੁਸੀਂ ਬਹੁਤ ਸਾਰੀਆਂ ਗੱਲਾਂ ਤੋਂ ਜਾਣੂ ਹੋਵੋਗੇ। ਸੋ ਇਦਾਂ ਦੀ ਅਪਡੇਟ ਦੇ ਲਈ ਮੈਂ ਤੁਹਾਨੂੰ ਮਿਲਦੀ ਰਹਾਂਗੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।